ਹਲਕਾ ਫਿਲੌਰ ਦੇ ਪਿੰਡ ਬੇਗਮਪੁਰ ਵਿਖੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਐਨਆਰਆਈ ਸਾਥੀਆਂ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਸ਼੍ਰੀ ਗੁਰੁ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਾਲੀਬਾਲ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਪਿੰਡਾਂ ਤੋਂ ਟੀਮਾਂ ਨੇ ਹਿੱਸਾ ਲਿਆ। ਜੇਤੂ ਟੀਮਾਂ ਨੂੰ ਇਨਾਮ ਤਕਸੀਮ ਕੀਤੇ ਗਏ।
ਹਲਕਾ ਫਿਲੌਰ ਦੇ ਪਿੰਡ ਬੇਗਮਪੁਰ ਵਿਖੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਐਨਆਰਆਈ ਸਾਥੀਆਂ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਾਲੀਬਾਲ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਪਿੰਡਾਂ ਤੋਂ ਟੀਮਾਂ ਨੇ ਹਿੱਸਾ ਲਿਆ। ਇਸ ਮੌਕੇ ਸਰਪੰਚ ਸਤਨਾਮ ਸਿੰਘ ਬਾਸੀ, ਸਾਬਕਾ ਸਰਪੰਚ ਮਹਿੰਦਰਪਾਲ, ਸ਼ੇਖੂਪੁਰ ਤੋਂ ਨੰਬਰਦਾਰ ਚਰਨਜੀਤ ਜੀ, ਹਲਕਾ ਫਿਲੌਰ ਤੋਂ ਸਮਾਜਿਕ ਆਗੂ ਅੰਮ੍ਰਿਤ ਭੋਸਲੇ, ਗੈਰੀ ਕੋਟਲੀ ਅਤੇ ਹੋਰਨਾਂ ਸਾਥੀਆਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਖਿਡਾਰੀਆਂ ਨਾਲ ਰੂਬਰੂ ਹੋਏ। ਫਾਈਨਲ ਮੈਚ ਹਰੀਪੁਰ ਖਾਲਸਾ ਅਤੇ ਲਖਪੁਰ ਦੀਆਂ ਟੀਮਾਂ ਦੇ ਵਿਚਕਾਰ ਹੋਇਆ, ਜਿਸ ਵਿੱਚ ਲਖਪੁਰ ਦੀ ਟੀਮ ਜੇਤੂ ਰਹੀ। ਕਮੇਟੀ ਵੱਲੋਂ ਗਿਆਰਾਂ ਹਜ਼ਾਰ ਰੁਪਏ ਨਕਦ ਇਨਾਮ ਅਤੇ ਟਰੋਫੀ ਦਿੱਤੀ ਗਈ। ਉੱਥੇ ਹੀ ਹਰੀਪੁਰ ਖਾਲਸਾ ਦੀ ਟੀਮ ਨੂੰ ਇਕਹੱਤਰ ਸੌ ਰੁਪਏ ਨਕਦ ਇਨਾਮ ਅਤੇ ਟਰੋਫੀ ਦੇ ਕੇ ਸਨਮਾਨਿਤ ਕੀਤਾ ਗਿਆ। ਕਮੇਟੀ ਵੱਲੋਂ ਲੰਗਰ ਦਾ ਅਟੁੱਟ ਪ੍ਰਬੰਧ ਕੀਤਾ ਗਿਆ। ਇਸ ਮੌਕੇ ਵਿਦਿਆਰਥੀ ਆਗੂ ਲਖਵੀਰ ਲਾਡੀ ਬਿਰਦੀ, ਠੇਕੇਦਾਰ ਅਵਤਾਰ ਸੋਨੂ, ਗੁਰਦੀਪ ਗੋਗੀ, ਡਾਕਟਰ ਰਾਜਕੁਮਾਰ, ਇੰਸਪੈਕਟਰ ਮੱਖਣ ਸਿੰਘ, ਪ੍ਰਦੀਪ ਬੱਧਨ, ਰਾਮਰਾਜ ਬਿਰਦੀ, ਓਂਕਾਰ ਬਿਰਦੀ, ਕਸ਼ਮੀਰ ਚੰਦ ਸੰਧੀ ਅਤੇ ਹੋਰ ਕਮੇਟੀ ਮੈਂਬਰ ਹਾਜ਼ਰ ਸਨ। ਉਹਨਾਂ ਦੱਸਿਆ ਕਿ ਸਾਡੇ ਵੱਲੋਂ ਹਲਕਾ ਫਿਲੌਰ ਵਿੱਚ ਆਉਣ ਵਾਲੇ ਦਿਨਾਂ ਵਿੱਚ ਖੇਡਾਂ ਨੂੰ ਪ੍ਰਫੁੱਲਤ ਕਰਨ ਵਾਲੇ ਅਜਿਹੇ ਹੋਰ ਸਮਾਗਮ ਕਰਵਾਏ ਜਾਣਗੇ, ਤਾਂ ਕਿ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਦੂਰ ਕਰਕੇ ਖੇਡਾਂ ਵੱਲ ਪ੍ਰੇਰਿਤ ਕੀਤਾ ਜਾ
ਸੋਹਣਾ ਚੱਲਦਾ ਮੈਚ।
ਅੱਜ ਜੋ ਅਸੀਂ ਟੂਰਨਾਮੈਂਟ ਕਰਾਏ ਲਗਾਤਾਰ
ਸਕੇ।
ਇੱਕ ਆਲ ਇੱਕ ਆਲ ਦੇ ਮੁਕਾਬਲੇ ਗੇਮ ਚੱਲ ਰਹੀ ਹੈ।
ਪਿਛਲੇ ਦਸ ਸਾਲ ਤੋਂ, ਅਸੀਂ ਦਸਵਾਂ ਟੂਰਨਾਮੈਂਟ ਹੈ ਸਾਡਾ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਸਮਰਪਿਤ ਲਗਾਤਾਰ ਕਰਾ ਰਹੇ ਹਾਂ।
ਬੇਬੀ ਬਾਲ ਤੇ ਉਧਰ ਦੇਖਾਂਗੇ, ਪਰ ਬਾਲ ਹਾਲੇ ਤੱਕ ਪਿਆ ਨਹੀਂ।
ਇਹਦੇ 'ਚ ਸਾਡਾ ਟੀਚਾ ਮਨੋਰਥ ਇਹੀ ਆ ਵੀ ਪਿੰਡ ਦੇ ਨੌਜਵਾਨਾਂ ਨੂੰ, ਏਰੀਆ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਕੇ ਖੇਡਾਂ ਨਾਲ ਜੋੜਿਆ ਜਾ ਸਕੇ, ਕਿਉਂਕਿ ਅਸੀਂ ਜਿੱਥੇ ਤੇ ਸਰਕਾਰਾਂ ਦੀ ਗੱਲ ਆ, ਸਰਕਾਰਾਂ ਇਸ ਪਾਸੇ ਬਿਲਕੁਲ ਧਿਆਨ ਨਹੀਂ ਦੇ ਰਹੀਆਂ।
ਜਦੋਂ ਪੈ ਗਿਆ ਫਿਰ ਪਤਾ ਲੱਗ ਜਾਣਾ। ਹਰੀਪੁਰੀ ਬਾਲ ਮੁੰਡੇ ਬੜੇ ਜ਼ੋਰ ਨਾਲ ਮਾਰਦੇ ਐ, ਬੜੇ ਤੇਜ਼ ਮਾਰਦੇ ਐ ਤੇ ਮੈਚ ਬੜਾ ਸੋਹਣਾ ਖੇਡਿਆ ਜਾ ਰਿਹਾ ਹੈ ਇਹਨਾਂ ਵਧੀਆ ਪਲੇਅਰਾਂ ਦੇ ਵਿਚਕਾਰ।
ਜਿੱਥੇ ਸਾਡੀਆਂ ਗਰਾਊਂਡਾਂ ਦੇ ਵਿੱਚ ਘਾਹ ਬੂਟੀ ਉੱਗੀ ਹੋਈ ਆ, ਸਾਡੇ ਲਾਗੇ ਪ੍ਰਤਾਪਰਾ ਬਾਈ ਦੀਆਂ ਗਰਾਊਂਡਾਂ, ਉੱਥੇ ਅਸੀਂ ਆਪ ਚਾਲੂ ਕਰਦੇ ਹਾਂ ਹਰੇਕ ਸਾਲ ਸਫਾਈ ਕਰਾ ਕੇ। ਇਸ ਗਰਾਊਂਡ ਦੀ ਵੀ ਖੁਦ ਸਫਾਈ ਕਰਾ ਕੇ ਟੂਰਨਾਮੈਂਟ ਕਰਵਾਇਆ ਤਾਂ ਕਿ ਸਾਡੇ ਨੌਜਵਾਨ ਪਨੀਰੀ ਜਿਹੜੀ ਆ ਉਹ ਬਚ ਸਕੇ ਨਸ਼ਿਆਂ ਤੋਂ ਤੇ ਖੇਡਾਂ ਨਾਲ ਜੁੜ ਸਕੇ।
ਤੇ ਉਧਰ ਦੇਖਾਂਗੇ ਬਈ ਵਾਹ, ਬਹੁਤ ਸੋਹਣਾ ਮੈਚ ਤੇ ਸਿਰੇ ਦੀਆਂ ਟੀਮਾਂ ਖੇਡ ਰਹੀਆਂ।
ਇਹਦੇ ਨਾਲ ਸਾਡਾ ਸਮਾਜ ਜਿਹੜਾ ਸਟਰੋਂਗ ਹੋਊਗਾ, ਮਜ਼ਬੂਤ ਹੋਊਗਾ।
ਲਵ ਦਾ ਇਸ਼ਾਰਾ ਤੇ ਨੰਬਰ ਲਖਪੁਰ ਦੀ ਟੀਮ ਵੱਲੋਂ।
ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਸਮਾਜ ਦੇ ਆਉਣ ਵਾਲਾ ਭਵਿੱਖ ਆ ਉਹ ਜਿਹੜਾ ਆ ਵੀ ਉਜਵਲ ਹੋਵੇ, ਕਿਉਂਕਿ ਖੇਡਾਂ ਦੀ ਪੜ੍ਹਾਈ ਇੱਕ ਐਸਾ ਕਿੱਤਾ ਆ ਜਿੱਥੇ ਨੌਜਵਾਨਾਂ ਦਾ ਵਿਕਾਸ ਹੋ ਸਕਦਾ ਆ, ਜਿੱਥੇ ਨੌਜਵਾਨ ਜਿਹੜਾ ਅੱਗੇ ਵਧ ਸਕਦਾ ਆ।
ਦੋ ਆਲ, ਦੋ ਆਲ, ਦੋ ਆਲ ਦੇ ਮੁਕਾਬਲੇ ਚੱਲ ਰਿਹਾ ਤੇ ਹੁਣ ਦੇਖਾਂਗੇ ਫਿਰ ਤੋਂ।
ਪਰ ਜਿੱਥੇ ਤੱਕ ਸਾਡੀਆਂ ਸਰਕਾਰਾਂ ਨੇ ਜਿਸ ਤਰ੍ਹਾਂ ਲਾਰੇ ਲਾ ਕੇ ਆਉਂਦੀਆਂ ਆ, ਪਰ ਉਹ ਲਾਰੇ ਜਿਹੜੇ ਲਾਰੇ ਹੀ ਰਹਿ ਜਾਂਦੇ ਆ, ਵਾਅਦੇ ਰਹਿ ਜਾਂਦੇ ਆ।
ਲਓ ਜੀ, ਮੁਕਾਬਲਾ ਸਿਰੇ ਦਾ, ਚੋਟੀ ਦਾ ਤੇ ਨੰਬਰ
ਨੌਜਵਾਨ ਨਿਰਾਸ਼ਾ ਦੇ ਵੱਸ ਪੈ ਕੇ ਨਾ ਤਾਂ ਉਹਨਾਂ ਤੋਂ ਰੁਜ਼ਗਾਰ ਦਾ ਪ੍ਰਬੰਧ ਆ, ਨਾ ਪ੍ਰੋਪਰ ਪੜ੍ਹਾਈ ਦਾ ਪ੍ਰਬੰਧ ਆ, ਘਰਾਂ 'ਚ ਗਰੀਬੀ ਆ। ਅਸੀਂ ਚਾਹੁੰਦੇ ਵੀ ਐਜੂਕੇਸ਼ਨ ਹੈ ਜਿਹੜੀ ਉਹ ਫ੍ਰੀ ਹੋਣੀ ਚਾਹੀਦੀ ਆ, ਸਿਹਤ ਸਹੂਲਤਾਂ ਫ੍ਰੀ ਹੋਣੀਆਂ ਚਾਹੀਦੀਆਂ ਨੌਜਵਾਨਾਂ ਦੀਆਂ, ਤੇ ਖੇਡਾਂ ਲਈ ਵੀ ਉਤਸ਼ਾਹਿਤ ਕਰਨ ਲਈ ਗਰਾਊਂਡਾਂ ਵੱਡੀਆਂ ਦੇਣੀਆਂ ਚਾਹੀਦੀਆਂ।
ਹਰੀਪੁਰ ਦੀ ਟੀਮ ਵੱਲ ਜੁੜ ਗਏ।
ਜਿੱਦਾਂ ਸਾਡੇ ਕੋਲ ਸਿਰਫ ਛੋਟੀ ਗਰਾਊਂਡ ਹੋਣ ਕਰਕੇ ਅਸੀਂ ਸਿਰਫ ਵਾਲੀਬਾਲ ਦਾ ਕਰਾਉਂਦੇ, ਕਿਉਂਕਿ ਸਾਡੇ ਪਿੰਡ ਦੀ ਟੀਮ ਜਿਹੜੀ ਕ੍ਰਿਕਟ ਟੀਮ ਵੀ ਇੱਕ ਤਕੜੀ ਟੀਮ ਆ। ਅਸੀਂ ਆਲੇ ਦੁਆਲੇ ਜ਼ਿਲ੍ਹੇ ਭਰ ਦੀਆਂ ਟੀਮ ਗਰਾਊਂਡਾਂ ਵਿੱਚ ਜਾ ਕੇ ਟੂਰਨਾਮੈਂਟਾਂ ਵਿੱਚ ਪਾਰਟੀਸਪੇਟ ਕਰਦੇ ਹਾਂ ਲਗਾਤਾਰ ਪੂਰਾ ਸਾਲ, ਪਰ ਸਾਡੇ ਕੋਲ ਗਰਾਊਂਡ ਨਾ ਹੋਣ ਕਰਕੇ ਸਾਨੂੰ ਪ੍ਰੋਬਲਮ ਆਉਂਦੀ ਵੀ ਅਸੀਂ ਕ੍ਰਿਕਟ ਦਾ ਟੂਰਨਾਮੈਂਟ ਜਾਂ ਫੁੱਟਬਾਲ ਦਾ ਟੂਰਨਾਮੈਂਟ ਜਾਂ ਹੋਰ ਟੂਰਨਾਮੈਂਟ ਕਰਵਾਈਏ।
ਤਿੰਨ ਆਲ।
ਪਰ ਸਾਨੂੰ ਇਹ ਸਮੱਸਿਆ ਬੜੀ ਆ, ਸਰਕਾਰਾਂ ਲਾਰੇ ਬਹੁਤ ਲਾਉਂਦੀਆਂ ਵੀ ਅਸੀਂ ਬਦਲ ਦੇਣਾ ਇਹਨੂੰ, ਕੈਨੇਡਾ ਬਣਾ ਦੇਣਾ, ਕੈਲੀਫੋਰਨੀਆ ਬਣਾ ਦੇਣਾ ਆ, ਪਰ ਹਕੀਕਤ ਥੱਲੇ ਹੋ ਰਿਹਾ ਵੀ ਸਾਡੇ ਨੌਜਵਾਨਾਂ ਨੂੰ ਨਸ਼ੇ 'ਚ ਜਾਣ ਬੁੱਝ ਕੇ ਗਲਤਾਨ ਕੀਤਾ ਜਾ ਰਿਹਾ ਤਾਂ ਕਿ ਨੌਜਵਾਨ ਸੂਝਵਾਨ ਨਾ ਹੋ ਜਾਣ ਤੇ ਉਹ ਸਰਕਾਰਾਂ ਦਾ ਹੱਥ ਟੋਕਾ ਬਣ ਕੇ ਰਹਿਣ।
ਲਓ ਜੀ ਫਾਈਨਲ ਮੈਚ, ਦੂਜਾ ਸੈੱਟ ਬਹੁਤ ਸੋਹਣਾ ਖੇਡਿਆ ਜਾ ਰਿਹਾ ਇਹਨਾਂ ਵਧੀਆ ਟੀਮਾਂ ਦੇ ਵਿਚਕਾਰ।
ਪਰ ਸਾਡੀ ਜਿਹੜੀ ਵਿਚਾਰਧਾਰਾ ਸੀ ਬਾਬਾ ਸਾਹਿਬ ਅੰਬੇਡਕਰ ਨੂੰ, ਭਗਤ ਸਿੰਘ ਨੂੰ, ਸ੍ਰੀ ਗੁਰੂ ਨਾਨਕ ਦੇਵ ਜੀ ਨੂੰ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਤੇ ਚੱਲਦੇ ਹਾਂ, ਜਿਨ੍ਹਾਂ ਨੇ ਬਰਾਬਰਤਾ ਦਾ ਨਾਅਰਾ ਦਿੱਤਾ, ਬਰਾਬਰਤਾ ਦਾ ਹੋਕਾ ਦਿੱਤਾ ਆ।
ਹਰੀਪੁਰ ਵਾਲਾ ਸਰਵਿਸ, ਲਖਪੁਰ ਵਾਲਾ ਹੁਣ ਦੇਖਾਂਗੇ ਬਾਲ ਬਈ ਵਾਹ, ਬਹੁਤ ਸੋਹਣੀ ਬਲਾਕ ਲਗਾਈ ਮੁੰਡੇ ਨੇ।
ਇਸ ਲਈ ਇਹ ਟੂਰਨਾਮੈਂਟ ਜਿਹੜਾ ਸਫਲ ਟੂਰਨਾਮੈਂਟ ਅਸੀਂ ਕਰਾ ਰਹੇ ਹਾਂ, ਇਸ ਟੂਰਨਾਮੈਂਟ ਦੇ ਵਿੱਚ ਸਾਡੇ ਇੱਥੇ ਐਨ ਆਰ I ਵੀਰ ਆ, ਜਿੱਥੇ ਸਾਡੇ ਵਲੰਟੀਅਰ ਵੀਰ ਆ, ਸਾਡੇ ਪਿੰਡ ਦੇ ਸਾਬਕਾ ਸਰਪੰਚ ਜਾਂ ਜਿਹੜੇ ਸਾਡੇ ਨਾਲ ਖੜਦੇ ਨੌਜਵਾਨ ਜਿਹੜੇ ਨਸ਼ੇ ਤੋਂ ਮੁਕਤ ਸਮਾਜ ਨੂੰ ਕਰਨਾ ਚਾਹੁੰਦੇ ਆ, ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ।
ਹਰੀਪੁਰ ਪੰਜ ਪੁਆਇੰਟ, ਲਖਪੁਰ ਤਿੰਨ। ਹਰੀਪੁਰ ਪੰਜ, ਹਰੀਪੁਰ ਦੇ ਪੰਜ ਨੇ ਤੇ ਲਖਪੁਰ ਦੇ ਪੁਆਇੰਟ ਨੇ ਤਿੰਨ, ਤਿੰਨ ਪੰਜ। ਹੁਣ ਕਿਹੜਾ ਕਰੂਗਾ ਤੇ ਪੁਲਸੀਆ ਉਹਨੂੰ ਟੰਗੂਗਾ, ਇਹ ਗੱਲਾਂ ਸਮੇਂ ਦੀਆਂ।
ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਅੰਬੇਡਕਰ ਸਭਾਵਾਂ ਦਾ, ਉਹਨਾਂ ਜੁਝਾਰੂ ਸਾਥੀਆਂ ਜਿਹੜੇ ਆਪਣੇ ਸਮਾਜ ਲਈ ਲੜਦੇ ਆਏ ਤੇ ਲੜਦੇ ਰਹਿਣਗੇ, ਕਿਉਂਕਿ ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਇਹ ਕੰਮ ਜਿਹੜਾ ਕਰੀਦਾ ਆ।
ਪਰ ਉਧਰ ਦੇਖਾਂਗੇ ਨੰਬਰ ਫਿਰ ਤੋਂ ਹਰੀਪੁਰ ਦੇ ਵੱਲ ਜੁੜ ਗਏ ਨੇ। ਲਓ ਜੀ ਸਰਵਿਸ ਫੇਰ
ਇਸ ਲਈ ਅਸੀਂ ਕਿਸੇ ਪਾਰਟੀ ਨੂੰ ਇੱਥੇ ਜ਼ਿਆਦਾ ਪਾਰਟੀਸਪੇਟ ਨਹੀਂ, ਅਸੀਂ ਕੋਈ ਵੀ ਸਾਡੇ ਕੋਲ ਸਮਾਜ ਲਈ ਕੋਈ ਕੰਮ ਕਰਦਾ ਕਾਰਕੁਨ ਆਉਂਦਾ ਆ, ਉਹਨੂੰ ਅਸੀਂ ਰਿਸਪੈਕਟ ਦਿੰਦੇ ਆ।
ਤੇ ਉਧਰ ਬਾਲ ਸੋਹਣਾ।
ਜੇਕਰ ਕੋਈ ਸਮਾਜ ਨੂੰ ਖਰਾਬ ਕਰਨ ਵਾਲਾ ਆ ਤਾਂ ਅਸੀਂ ਉਹਦਾ ਬਾਈਕਾਟ ਕਰਦੇ ਹਾਂ ਹਮੇਸ਼ਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਚੋਣਾਂ ਵੀ ਆਉਣਗੀਆਂ, ਜਿਹੜੇ ਲੋਕਾਂ ਨੇ ਸਾਨੂੰ ਇਹ ਵਾਅਦਾ ਕੀਤਾ ਸੀ ਇਸ ਤੋਂ ਨਸ਼ਾ ਖਤਮ ਕਰ ਦੇਣਾ, ਪਰ ਨਸ਼ਾ ਖਤਮ ਨਹੀਂ ਹੋਇਆ, ਅਸੀਂ ਉਹਦਾ ਵਿਰੋਧ ਵੀ ਕਰਾਂਗੇ।
ਹਾਂਜੀ ਨੰਬਰ ਲਖਪੁਰ ਵੱਲ।
ਤੇ ਅਸੀਂ ਉਹਨਾਂ ਆਗੂਆਂ ਦਾ ਸਵਾਗਤ ਕਰਦੇ ਹਾਂ, ਉਹਨਾਂ ਨੂੰ ਵੋਟਾਂ ਨਾਲ ਵੀ ਹਮੇਸ਼ਾ ਖਾਲੀ ਨਹੀਂ ਮੋੜਦੇ ਜਿਹੜੇ ਇਸ ਗੱਲ ਦਾ ਸਾਨੂੰ ਵਿਸ਼ਵਾਸ ਦਿੰਦੇ। ਉਹ ਸਾਡੇ ਆਗੂ ਜਿੱਤਣ ਚਾਹੇ ਹਾਰਨ, ਪਰ ਸਾਡੀ ਕੋਈ ਦ੍ਰਿੜ ਸੋਚ ਆ ਵੀ ਸਾਡੇ ਸਮਾਜ ਨੂੰ ਸਟਰੋਂਗ ਕਰਨ ਲਈ ਅਸੀਂ ਆਪਣੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਸਕੀਏ ਤੇ ਅਸੀਂ ਰਵਿਦਾਸ ਮਹਾਰਾਜ ਦੇ ਜਾਂ ਬਾਬੇ ਨਾਨਕ ਦੇ ਉਸ ਬਰਾਬਰਤਾ ਵਾਲੇ ਸਮਾਜ ਨਾਲ ਜੁੜ ਸਕੀਏ, ਜਿਨ੍ਹਾਂ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਰੀ ਉਮਰ ਬਾਲੇ ਦਾ ਮਰਦਾਨੇ ਨਾਲ ਜ਼ਿੰਦਗੀ ਬਿਤਾਈ ਆ।
ਲਓ ਜੀ ਲਖਪੁਰ ਵਾਲੇ ਮੁੰਡੇ ਫਿਰ ਤੋਂ ਇੱਕ ਨੰਬਰ ਦਾ ਵਾਧਾ ਕਰਦੇ ਹੋਏ ਬਹੁਤ ਸੋਹਣਾ ਕਿਤੇ ਮੈਚ ਚੱਲ ਰਿਹਾ।
ਔਰ ਕੁਝ ਜਾਤ ਦੇ ਹੰਕਾਰੀ ਲੋਕ ਸਾਨੂੰ ਜਾਤ ਪਾਤ 'ਚ ਵੰਡ ਕੇ ਸਾਡੇ ਆਪਣੀਆਂ ਰਾਜਨੀਤੀ ਦੀਆਂ ਰੋਟੀਆਂ ਸੇਕਦੇ ਆ।
ਹਾਂਜੀ ਲਖਪੁਰ ਪੰਜ ਪੁਆਇੰਟ, ਹਰੀਪੁਰ ਸੱਤ। ਹਰੀਪੁਰ ਦੇ ਸੱਤ ਨੇ ਤੇ ਪੰਜ ਨੰਬਰ ਨੇ ਲਖਪੁਰ ਦੇ, ਪੰਜ ਤੇ ਸੱਤ।
ਅਸੀਂ ਨੌਜਵਾਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਉਹਨਾਂ ਤੋਂ ਸੁਚੇਤ ਰਹੋ ਤੇ ਅੱਜ ਸਾਨੂੰ ਭਗਤ ਸਰਾਭਿਆਂ ਦੀ, ਬਾਬਾ ਸਾਹਿਬ ਅੰਬੇਡਕਰ ਦੀ, ਸ਼੍ਰੀ ਗੁਰੂ ਨਾਨਕ ਦੇਵ ਦੀ, ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਅਪਣਾਉਣ ਦੀ ਲੋੜ ਆ।
ਬਹੁਤ ਸੋਹਣਾ ਮੁਕਾਬਲਾ ਖੇਡੇ ਆ ਰਹੇ ਹੈ। ਜਿੰਨੇ ਵੀ ਦਰਸ਼ਕ ਵੀਰ ਪੁੱਜਿਆ, ਜੇਕਰ ਮੈਚ ਵਧੀਆ ਲੱਗ ਰਿਹਾ ਤਾਂ ਤਾੜੀਆਂ ਮਾਰੋ ਯਾਰ ਇਹਨਾਂ ਮੁੰਡਿਆਂ ਦੇ ਨਾਂ ਤੇ, ਜ਼ੋਰਦਾਰ ਤਾੜੀਆਂ ਮਾਰੋ।
ਉਹਦੇ ਤੇ ਰਹਿ ਕੇ ਨਾਲੋਂ ਦੀ ਨਾਲ ਇਹਨਾਂ ਖੇਡਾਂ ਦੇ ਵਿੱਚ ਵੱਧ ਤੋਂ ਵੱਧ ਪਾਰਟੀਸਪੇਟ ਕਰੀਏ। ਟੂਰਨਾਮੈਂਟ ਇੱਦਾਂ ਦੇ ਸਾਰਿਆਂ ਪਿੰਡਾਂ 'ਚ ਹੋਣੇ ਚਾਹੀਦੇ ਆ, ਤਾਂ ਕਿ ਅਸੀਂ ਇਹ ਨਹੀਂ ਚਾਹੁੰਦੇ ਵੀ ਸਾਡੇ ਪਿੰਡ ਦੇ, ਅਸੀਂ ਚਾਹੁੰਦੇ ਪੂਰੀ ਤਹਿਸੀਲ, ਪੂਰੇ ਜ਼ਿਲ੍ਹੇ, ਪੂਰੇ ਸਾਡੇ ਪੰਜਾਬ ਦੇ ਰੰਗਲਾ ਪੰਜਾਬ ਸੱਚਮੁੱਚ ਅਸੀਂ ਬਣਾ ਸਕਦੇ ਹਾਂ।
ਜਿੰਨਾ ਸੋਹਣਾ ਮੈਚ ਚੱਲਦਾ ਮੇਰੇ ਖਿਆਲ ਨਾਲ ਉਨੀਆਂ ਤੁਸੀਂ ਤਾੜੀਆਂ ਨਹੀਂ ਮਾਰੀਆਂ, ਕਿਉਂਕਿ ਮੈਚ ਬਹੁਤ ਸੋਹਣਾ ਚੱਲ ਰਿਹਾ। ਹਾਂ ਕਲਿਆਣਪੁਰ ਵਾਲੇ ਮੇਰੇ ਖਿਆਲ ਨਾਲ ਜੇਬਾਂ ਚੋਂ ਹੱਥ ਹੀ ਨਹੀਂ ਕੱਢਦੇ, ਠੰਡ ਜ਼ਿਆਦਾ ਮੰਨਦੇ ਆ।
ਇਹ ਕਿਸੇ ਸਰਕਾਰ ਦੇ ਵੱਸ ਦੀ ਗੱਲ ਨਹੀਂ ਗੀ, ਇਹ ਸਾਡੇ ਵੱਸ ਆ। ਜੇ ਅਸੀਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਆ ਤਾਂ ਅਸੀਂ ਇਹਦੇ ਲਈ ਸੁਚਾਰੂ ਢੰਗ ਨਾਲ ਇਹਨਾਂ ਖੇਡਾਂ ਨੂੰ ਅੱਗੇ ਵਧਾਈਏ।
ਮੈਂ ਵੀ ਪੀਤਿਆਂ ਨਾਲ ਦਿਆਂ ਤੋਂ ਤਾੜੀਆਂ ਵਜਾ ਜੇਕਰ ਮੈਚ ਵਧੀਆ ਲੱਗਦਾ ਤਾਂ। ਹਾਂ ਉਹਨੂੰ ਪਤਾ ਹੀ ਨਹੀਂ ਲੱਗਿਆ ਹਾਲੇ ਤੱਕ।
ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਕ੍ਰਿਕਟ ਟੂਰਨਾਮੈਂਟ ਵੀ, ਵਾਲੀਬਾਲ ਟੂਰਨਾਮੈਂਟ ਵੀ ਜਾਂ ਹੋਰ ਵੀ ਜਿਹੜੀਆਂ ਗੇਮਾਂ ਉਹ ਕਰਵਾਉਂਦੇ ਰਹੀਦਾ।
ਭਾਜੀ ਦੋ ਮਿੰਟ ਵਾਈਟ ਦੇ ਦਿਓ, ਚੁੱਪ ਕਰੋ। ਠੀਕ ਹੈ ਜੀ।
ਅਸੀਂ ਪਿੰਡ ਦੇ ਸਪੋਰਟਸ ਕਲੱਬ ਨੂੰ, ਹੈਲਥ ਕਲੱਬ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਇੱਥੇ ਬਕਾਇਦਾ ਦਾਨੀ ਸੱਜਣਾ ਤੋਂ ਅਪਰੋਚ ਕਰਕੇ ਇਹਨੂੰ ਸੁਚਾਰੂ ਢੰਗ ਨਾਲ ਚਲਾਈਦਾ। ਇਸ ਲਈ ਅਸੀਂ ਧੰਨਵਾਦ ਹਾਂ ਸਾਰੀ ਟੀਮ ਵੱਲੋਂ, ਤੁਹਾਡੇ ਵੀ, ਮੀਡੀਆ ਦੇ ਵੀ।
ਲਓ ਜੀ ਮੈਚ ਬਹੁਤ ਵਧੀਆ ਖੇਡੇ ਆ ਰਹੇ ਆ।
ਸਵੇਰ ਤੋਂ YouTube channel ਤੇ ਵੀ ਲਾਈਵ ਸਾਡਾ ਟੂਰਨਾਮੈਂਟ ਚੱਲ ਰਿਹਾ।
ਬਹੁਤ ਚੋਟੀ ਦਾ ਮੈਚ ਸਾਡੇ ਲਖਵੀਰ ਲਾਡੀ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ।
ਇਹ ਟੂਰਨਾਮੈਂਟ ਹੁਣ ਸਿਖਰ ਤੇ ਪਹੁੰਚੇਗਾ, ਲਾਸਟ ਫਾਈਨਲ ਮੈਚ ਚੱਲਦਾ ਆ। ਸਾਡੇ ਨੌਜਵਾਨ ਬੱਚੇ ਦੇਖ ਰਹੇ ਆ, ਉਹਨਾਂ ਦੇ ਮਨ ਵਿੱਚ ਇਹ ਹੁੰਦਾ ਵੀ ਅਸੀਂ ਵੀ ਇਹਨਾਂ ਪਲੇਅਰਾਂ ਵਾਂਗ ਖੇਡੀਏ, ਤੇ ਅਸੀਂ ਇਹਨਾਂ ਦਾ ਪਲੇਅਰਾਂ ਦਾ ਵੀ ਧੰਨਵਾਦ ਕਰਦੇ ਜਿਹੜੇ ਇੱਥੇ ਸਾਡੇ ਪਿੰਡ ਦੇ ਵਿੱਚ ਵੀ ਚਾਰ ਚੰਨ ਲਾਏ ਆ।
ਵੀਰੇ ਉਹਨਾਂ ਨੇ ਕਿਹਾ ਬੋਲੀ ਜਾਓ, ਉਹਨਾਂ ਨੇ ਕਿਹਾ ਬੋਲੀ ਜਾਓ, ਅਸੀਂ ਆਪ ਨਹੀਂ ਬੋਲਣ ਲੱਗੇ। ਬਹੁਤ ਸੋਹਣਾ ਮੈਚ ਤੇ ਉਧਰ ਦੇਖਾਂਗੇ ਪੁਆਇੰਟ
ਧੰਨਵਾਦ ਜੀ ਸਾਰੇ ਵੀਰਾਂ ਦਾ ਬਹੁਤ ਬਹੁਤ।
ਆਈਆਂ ਉਹਨਾਂ ਦਾ ਸਾਰਿਆਂ ਤਹਿ ਦਿਲੋਂ ਧੰਨਵਾਦ ਆ।
ਲਖਪੁਰ ਦੇ ਅੱਠ, ਚੌਦਾਂ ਹਰੀਪੁਰ ਦੇ ਤੇ ਅੱਠ ਨੇ ਲਖਪੁਰ ਦੇ।
ਸਾਰਿਆਂ ਨੇ ਬਹੁਤ ਵਧੀਆ ਸਪੋਰਟਸ਼ਿਪ ਦਿਖਾਈ ਆ।
ਦੂਜਾ ਸੈੱਟ ਸਿਰੇ ਦਾ ਕਮਾਲ ਹੋਈ ਪਈ ਹੈ, ਸਿਰਾ ਹੋਇਆ ਪਿਆ, ਸਿਰਾ ਹੋਇਆ ਪਿਆ ਵੀਰੇ ਅੱਜ ਦੇ ਕਹਿੰਦੇ ਸਿਰਾ।
ਸਾਰਿਆਂ ਦਾ ਤਹਿ ਦਿਲੋਂ ਇੱਥੇ ਪਹੁੰਚਣ ਦਾ ਧੰਨਵਾਦ ਆ। ਫਾਈਨਲ ਮੈਚ ਹਰੀਪੁਰ ਤੇ ਲਖਪੁਰ ਦੇ ਵਿੱਚ ਗਿਆ, ਜੋ ਕਿ ਬਹੁਤ ਵਧੀਆ ਮੈਚ ਖੇਡਿਆ ਜਾਂਦਾ। ਇਹ ਸਾਰੀਆਂ ਟੀਮਾਂ ਪਹੁੰਚਣ ਦਾ ਤਹਿ ਦਿਲੋਂ ਧੰਨਵਾਦ ਜੀ।
ਪਰ ਉਧਰ ਦੇਖਾਂਗੇ।
ਓ ਕਾਕੇ ਮੈਤਰੀ।